ਹਾਂਜੀ ਭਾਈ ਸਾਹਿਬ, ਅੱਜ ਅਹ, ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਕੀ ਨਾਮ ਹੈ ਤੁਹਾਡਾ ਉਹਦੇ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਤੋਂ ਮੈਂ ਸਮੁੱਚੀ ਸੰਗਤ ਨੂੰ, ਪੰਥ ਦਰਦੀਆਂ ਨੂੰ ਅਪੀਲ ਕਰ ਰਿਹਾ, ਬੇਨਤੀ ਕਰ ਰਿਹਾ, ਜੋ ਕਿ ਲਗਭਗ ਦੋ ਸਾਲ ਪੂਰੇ ਹੋ ਚੁੱਕੇ ਹੈ ਕੌਮੀ ਇਨਸਾਫ ਮੋਰਚੇ ਨੂੰ ਲੱਗਿਆ ਔਰ ਅਜੇ ਤੱਕ ਪੰਜਾਬ ਦੀ ਸਰਕਾਰ ਵੱਲੋਂ ਜਾਂ ਸੈਂਟਰ ਗੌਰਮੈਂਟ ਵੱਲੋਂ ਕੋਈ ਇਹੋ ਜਿਹਾ ਐਲਾਨ ਨਹੀਂ ਹੋਇਆ ਵੀ ਜਿਹਦੇ ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦੀ ਗੱਲ ਕੀਤੀ ਗਈ ਹੋਵੇ। ਅਸੀਂ ਬਹੁਤ ਚਿਰ ਤੋਂ ਅਕਾਲੀ ਦਲ ਦੀ ਸਰਕਾਰ ਵਿੱਚ ਵੀ, ਕਾਂਗਰਸ ਦੀ ਸਰਕਾਰ ਵਿੱਚ ਵੀ ਤੇ ਨਾਲ ਆਮ ਆਦਮੀ ਦੀ ਸਰਕਾਰ ਵਿੱਚ ਵੀ ਜਿਹੜਾ ਇਹ ਮੁੱਦੇ ਰੱਖੇ ਸੀ। ਇੱਕ ਤੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਜਾਂ ਜਿਨ੍ਹਾਂ ਦੀ ਸਰਕਾਰ ਵਿੱਚ ਬੇਅਦਬੀ ਹੋਈ ਹੈ, ਬਹਿਬਲ ਕਲਾਂ ਗੋਲੀਕਾਂਡ ਹੋਇਆ, ਤੇ ਉਹਦੇ ਵਿੱਚ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਉਹਨਾਂ ਦੇ ਖਿਲਾਫ ਇੱਕ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ, ਉਹਦੀ ਮੰਗ ਹੈ। ਔਰ ਇੱਕ ਜਿਹੜਾ ਬੰਦੀ ਸਿੱਖ ਜੋ ਆਪਣੀਆਂ ਸਜ਼ਾਵਾਂ ਤੋਂ ਲਗਭਗ ਦੁੱਗਣੀਆਂ ਸਜ਼ਾਵਾਂ ਵੀ ਕੱਟ ਚੁੱਕੇ ਹੈ, ਉਹਨਾਂ ਨੂੰ ਹਜੇ ਤੱਕ ਸੁਪਰੀਮ ਕੋਰਟ ਵੱਲੋਂ, ਸੈਂਟਰ ਗੌਰਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਰਿਹਾਈਆਂ ਨਹੀਂ ਦਿੱਤੀਆਂ ਜਾ ਰਹੀਆਂ। ਉਹਦੇ ਸੰਬੰਧੀ ਜਿਹੜਾ ਅਸੀਂ ਸੱਤ ਜਨਵਰੀ ਨੂੰ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ ਪੰਥ ਦਰਦੀ ਅਤੇ ਸਮੁੱਚੀ ਹੀ ਸੰਗਤ ਨੂੰ ਬੇਨਤੀ ਕਰਨ ਵਾਸਤੇ ਤੁਹਾਡੇ ਰੂਬਰੂ ਹੋਏ ਜੀ।
ਅਹ, ਕੀ ਕਾਰਨ ਮੰਨਦੇ ਹੋ ਵੀ ਜਿਹੜੀਆਂ ਬੰਦੀ ਸਿੰਘਾਂ ਦੀਆਂ ਸਜ਼ਾਵਾਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ, ਉਹ ਅਜੇ ਤੱਕ ਜਿਹੜਾ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ?
ਉਹਦੇ ਵਿੱਚ ਕੁਝ ਕਮੀਆਂ ਸਾਡੇ 'ਚ ਵੀ ਹੈ। ਜੇਕਰ ਸਾਰੀਆਂ ਹੀ ਜਿਹੜੀਆਂ ਸਿੱਖ ਆਗੂ ਪਾਰਟੀਆਂ, ਕੋਈ ਜਥੇਬੰਦੀਆਂ ਦੇ ਆਗੂ ਹੈ ਜਾਂ ਤਖਤਾਂ ਦੇ ਜਥੇਦਾਰ ਹੈ, ਜੇਕਰ ਸਾਰੇ ਇੱਕ ਝੰਡੇ ਦੇ ਥੱਲੇ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਪ੍ਰਧਾਨ ਮੰਨ ਕੇ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਜੇ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਜਾਂ ਜਿਨ੍ਹਾਂ ਕੀਤੀਆਂ ਉਹਨਾਂ ਲਈ ਸਖਤ ਕਾਨੂੰਨ ਦੀ ਮੰਗ ਕਰਾਂਗੇ, ਤੇ ਮੈਨੂੰ ਲੱਗਦਾ ਵੀ ਸੈਂਟਰ ਗੌਰਮੈਂਟ ਨੂੰ, ਪੰਜਾਬ ਸਰਕਾਰ ਨੂੰ ਸਾਡੇ ਅੱਗੇ ਝੁਕਣਾ ਪਊਗਾ। ਸਾਡੇ ਵਿੱਚ ਆਪਸੀ ਭਾਈਚਾਰੇ ਦੇ ਵਿੱਚ ਕੁਝ ਵੰਡੀਆਂ ਪਈਆਂ ਹੋਈਆਂ, ਜਿਹਦੇ ਕਰਕੇ ਸਿੱਖਾਂ ਨੂੰ ਜਿਹੜਾ ਭਾਰੀ ਨੁਕਸਾਨ ਹੈ ਔਰ ਇਨਸਾਫ ਨਹੀਂ ਮਿਲ ਰਿਹਾ। ਸੋ ਅਸੀਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਨੂੰ ਬੜੀ ਨਿਮਰਤਾ ਦੇ ਨਾਲ ਬੇਨਤੀ ਕਰਦੇ ਹਾਂ। ਇੱਕ ਦਿਨ ਸਰਦਾਰ ਭਗਵੰਤ ਸਿੰਘ ਜੀ ਮਾਨ ਜਦੋਂ ਐਮਪੀ ਸੀ ਤੇ ਬਰਗਾੜੀ ਗਏ ਸੀ, ਸਟੇਜ ਦੇ ਉੱਪਰ ਇਹ ਬੋਲ ਕੇ ਆਏ ਸੀ ਵੀ ਜਿਹੜੇ ਬੰਦੀ ਸਿੱਖ ਹੈ ਉਹਨਾਂ ਦੀਆਂ ਰਿਹਾਈਆਂ ਦਾ ਮੁੱਦਾ ਮੈਂ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਜਾ ਕੇ ਚੁੱਕੂੰਗਾ ਔਰ ਜੇਕਰ ਆਮ ਆਦਮੀ ਦੀ ਸਰਕਾਰ ਆਉਂਦੀ ਹੈ ਤੇ ਅਸੀਂ ਬੰਦੀ ਸਿੱਖ ਵੀ ਰਿਹਾ ਕਰਾਂਗੇ ਤੇ ਬੇਅਦਬੀ ਕਰਨ ਵਾਲੇ, ਕਰਾਉਣ ਵਾਲੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਸਖਤ ਕਾਨੂੰਨ ਜਿਹੜਾ ਇੱਕ ਪੈਦਾ ਕਰਾਂਗੇ। ਪਰ ਸੁਖਬੀਰ ਬਾਦਲ ਦੀ ਸਰਕਾਰ ਵਿੱਚ ਇਹ ਸਾਰੀਆਂ ਘਟਨਾਵਾਂ ਵਾਪਰਦੀਆਂ ਜਦੋਂ ਸਰਬੱਤ ਖਾਲਸਾ ਹੁੰਦਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ, ਉਹਨੇ ਗੁਟਕੇ ਦੀਆਂ ਕਸਮਾਂ ਖਾ ਕੇ, ਸਹੁੰਆਂ ਖਾ ਕੇ ਸਿੱਖਾਂ ਨੂੰ ਕੋਈ ਇਨਸਾਫ ਨਹੀਂ ਦਵਾਇਆ। ਔਰ ਉਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਜਦੋਂ ਐਮਪੀ ਸੀ ਤੇ ਬਰਗਾੜੀ ਵਿੱਚ ਬੋਲ ਕੇ ਆਇਆ ਸੀ, ਮੈਂ ਇਨਸਾਫ ਦਿਵਾਊਂਗਾ ਜੇ ਸਾਡੀ ਸਰਕਾਰ ਆਉਂਦੀ ਹੈ। ਸਾਡੇ ਲੋਕਾਂ ਨੇ ਇਹਦੇ ਤੇ ਵਿਸ਼ਵਾਸ ਕਰਕੇ ਤੇ ਇਹਨੂੰ ਵੋਟਾਂ ਪਾਈਆਂ, ਇਹਨੂੰ ਪੰਜਾਬ ਦਾ ਨੁਮਾਇੰਦਾ ਚੁਣਿਆ, ਮੁੱਖ ਮੰਤਰੀ ਬਣਾਇਆ। ਪਰ ਹੁਣ ਪੰਜਾਬ ਦਾ ਜਿਹੜਾ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਹੈ, ਉਹ ਪੰਥ ਦਾ ਨੁਕਸਾਨ ਤੇ ਕਰ ਰਿਹਾ ਹੈ ਤੇ ਨਾਲ ਕਿਸਾਨਾਂ ਦਾ ਵੀ ਜਿਹੜਾ ਨੁਕਸਾਨ ਕਰ ਰਿਹਾ। ਸੋ ਜਿਹੜੇ ਮੁੱਦੇ ਪੰਜਾਬ ਦੇ ਨੇ, ਸੋ ਜੋ ਕਿਸਾਨਾਂ ਦੀ ਮੰਗ ਹੈ, ਪੰਥ ਦੀ ਮੰਗ ਹੈ, ਤੇ ਉਹਨੂੰ ਪੂਰਿਆਂ ਕਰਨ ਵਿੱਚ ਭਗਵੰਤ ਮਾਨ ਦਾ ਜਿਹੜਾ ਯੋਗਦਾਨ ਚਾਹੀਦਾ। ਤੇ ਕੋਈ ਮੁੱਖ ਮੰਤਰੀ ਸਾਹਿਬ ਦਾ ਜਾਂ ਕਿਸੇ ਮੰਤਰੀ ਦਾ ਬੰਦੀ ਸਿੱਖਾਂ ਦੀ ਰਿਹਾਈ ਲਈ ਜਾਂ ਬੇਅਦਬੀ ਦੇ ਦੋਸ਼ੀਆਂ ਲਈ ਕੋਈ ਵੀ ਇਹੋ ਜਿਹਾ ਬਿਆਨ ਨਹੀਂ ਆਇਆ ਅੱਜ ਤੱਕ। ਜਿਹੜੀ ਸੈਂਟਰ ਸਰਕਾਰ ਹੈ, ਇਹ ਆਰ ਐਸ ਐਸ ਦੀ ਕਠਪੁਤਲੀ ਹੈ ਔਰ ਆਰ ਐਸ ਐਸ ਦੇ ਇਸ਼ਾਰੇ ਤੇ ਜਿਹੜੀ ਪੰਜਾਬ ਸਰਕਾਰ ਹੈ, ਭਾਵੇਂ ਅਕਾਲੀਆਂ ਦੀ ਸਰਕਾਰ ਸੀ, ਭਾਵੇਂ ਕਾਂਗਰਸ ਦੀ ਤੇ ਭਾਵੇਂ ਆਮ ਆਦਮੀ ਹੈ, ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੀ ਹੈ। ਸੋ ਸੱਤ ਜਨਵਰੀ ਨੂੰ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਉਲੀਕਿਆ ਕੌਮੀ ਇਨਸਾਫ ਮੋਰਚੇ ਵੱਲੋਂ। ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਉਹਨਾਂ ਦੀ ਅਗਵਾਈ ਵਿੱਚ ਮੈਂ ਆਪਣੇ ਜਥੇ ਸਮੇਤ ਉੱਥੇ ਹਾਜ਼ਰੀ ਲਵਾਉਂਗਾ ਔਰ ਫਰੀਦਕੋਟ ਦੀਆਂ ਸਮੁੱਚੀਆਂ ਸੰਗਤਾਂ ਨੂੰ, ਪੰਥ ਦਰਦੀ ਨੇ ਜਿਹੜੇ ਸਿੱਖ ਸੰਗਤ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਸੰਗਤਾਂ ਸਾਡੇ ਸੱਦੇ ਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚ ਕੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ। ਭਗਵੰਤ ਮਾਨ ਨੂੰ ਵੀ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ, ਵੀ ਉਹ ਸੰਗਤਾਂ ਦਾ ਜਿਹੜਾ ਕੋਈ ਮੰਗ ਪੱਤਰ ਹੋਊਗਾ ਉਹਨੂੰ ਉੱਥੇ ਲੈਣ। ਇਹ ਨਹੀਂ ਵੀ ਪ੍ਰਸ਼ਾਸਨ ਨੂੰ ਭੇਜ ਕੇ ਸਿੱਖਾਂ ਨੂੰ ਨਜ਼ਰਬੰਦ ਕੀਤਾ ਜਾਵੇ, ਰਾਊਂਡ ਅਪ ਕੀਤਾ ਜਾਵੇ ਜਾਂ ਉਹਨਾਂ ਨੂੰ ਸੱਤ ਇਕਵੰਜਾ ਪਾ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਇਹਦੇ ਨਾਲ ਤੇਰੀ ਸਰਕਾਰ ਗਿਰੂਗੀ। ਸੋ ਜੇ ਤੂੰ ਚਾਹੁੰਦਾ ਭਾਈ ਵੀ ਆਉਣ ਵਾਲੀ ਸਰਕਾਰ ਮੇਰੀ ਹੋਵੇ ਤੇ ਕਿਸਾਨਾਂ ਦਾ ਤੇ ਸਿੱਖਾਂ ਦਾ ਜਿਹੜਾ ਮਸਲਾ ਇਹਨੂੰ ਤੂੰ ਹੱਲ ਕਰਵਾ। ਇਹੀ ਬੇਨਤੀ ਕਰਨ ਵਾਸਤੇ ਅੱਜ ਅਸੀਂ ਤੁਹਾਡੇ ਰੂਬਰੂ ਹੋਏ ਹਾਂ।
ਅਹ ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਹੈ? ਅਗਰ ਜੇ ਮਤਲਬ ਉੱਥੇ ਨਹੀਂ ਸੁਣਵਾਈ ਹੁੰਦੀ ਤਾਂ, ਜਾਂ ਮੰਨ ਲਓ ਨਹੀਂ ਤੁਹਾਡੀਆਂ ਮੰਗਾਂ ਤੇ ਗੌਰ ਕੀਤਾ ਜਾਂਦਾ ਤਾਂ?
ਵੇਖੋ ਜੀ, ਇਹ ਅੰਨੀ ਬੋਲੀ ਸਰਕਾਰ ਹੈ।
ਅਸੀਂ ਜਿਹੜਾ ਇਹ ਪ੍ਰੋਗਰਾਮ ਲਿਖਿਆ ਸੱਤ ਜਨਵਰੀ ਵਾਲਾ, ਜੇਕਰ ਉਸ ਤੋਂ ਪਹਿਲਾਂ ਕੋਈ ਨਾ ਕੋਈ ਸਿੰਘ ਰਿਹਾ ਕਰ ਦਿੰਦੇ ਆ ਤਾਂ ਇਹ ਪ੍ਰੋਗਰਾਮ ਕੈਂਸਲ ਵੀ ਹੋ ਸਕਦਾ। ਔਰ ਜੇਕਰ ਬੰਦੀ ਸਿੱਖ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਨਹੀਂ ਰਿਹਾ ਹੁੰਦੇ ਤੇ ਫਿਰ ਕੋਠੀ ਦਾ ਘਿਰਾਓ ਕਰਨ ਵਾਸਤੇ ਜਾਵਾਂਗੇ। ਜੇ ਸਾਨੂੰ ਪਾਣੀ ਦੀਆਂ ਬੁਛਾੜਾਂ ਸਹਿਣੀਆਂ ਪਈਆਂ, ਉਹ ਵੀ ਸਹਾਵਾਂਗੇ। ਜੇ ਸਾਨੂੰ ਪੁਲਿਸ ਦਾ ਡੰਡਾ ਸਹਿਣਾ ਪਿਆ, ਉਹ ਵੀ ਸਹਾਵਾਂਗੇ ਤੇ ਪ੍ਰਸ਼ਾਸਨ ਦੀ ਕੁੱਟ ਵੀ ਸਹਿਣੀ ਪਊਗੀ ਤੇ ਅਸੀਂ ਘਿਰਾਓ ਜ਼ਰੂਰ ਕਰਾਂਗੇ ਤੇ ਵੱਡੀ ਗਿਣਤੀ ਵਿੱਚ ਅਸੀਂ ਇੱਥੋਂ ਫਰੀਦਕੋਟ ਤੋਂ ਜਿਹੜਾ ਮਾਰਚ ਲੈ ਕੇ ਜਾਵਾਂਗੇ ਜੀ।